ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂਗੇ ਮੇਰੀਆਂ ਭੈਣਾਂ ਦੇ ਬਾਰੇ, ਜਿਹੜੀਆਂ ਮੇਰੀਆਂ ਭੈਣਾਂ ਵੀ ਘਰੇ ਰਹਿ ਕੇ ਹੀ ਕੁਛ ਕਰਨਾ ਚਾਹੁੰਦੀਆਂ ਵਾ, ਪਰ ਉਹਨਾਂ ਨੂੰ ਮਤਲਬ ਕਿਸੇ ਨਾ ਕਿਸੇ ਰੀਜ਼ਨ ਕਰਕੇ ਬਾਹਰ ਨਹੀਂ ਜਾਇਆ ਜਾਂਦਾ। ਜਾਂ ਤਾਂ ਵੱਡੇ ਬਜ਼ੁਰਗ ਹੁੰਦੇ, ਉਹਨਾਂ ਨੂੰ ਸਾਂਭ ਸੰਭਾਲ ਕਰਕੇ ਵੀ ਬਾਹਰ ਨਹੀਂ ਜਾ ਸਕਦੀਆਂ ਉਹ, ਜਾਂ ਘਰ ਮਤਲਬ ਕਿ ਬੱਚੇ ਹੁੰਦੇ ਆ, ਬੱਚਿਆਂ ਨੂੰ ਵੀ ਇਕੱਲੇ ਛੱਡ ਕੇ ਉਹ ਬਾਹਰ ਕੰਮ ਕਰਨ ਨਹੀਂ ਜਾ ਸਕਦੇ ਆ। ਇਸ ਲਈ ਮਤਲਬ ਇੱਕ ਬਹੁਤ ਹੀ ਵਧੀਆ ਪਲੈਟਫਾਰਮ ਆਇਆ ਵਾ YouTube। YouTube ਦੇ ਵਿੱਚ ਕੰਮ ਕਰਕੇ ਲੋਕਾਂ ਬਹੁਤ ਹੀ ਲੱਖਾਂ ਅਰਬਾਂ ਰੁਪਈਆ ਕਮਾ ਰਹੇ ਆ, ਇਹ ਤੁਹਾਨੂੰ ਵੀ ਪਤਾ ਵਾ। ਅੱਜ ਕੱਲ੍ਹ ਬੱਚੇ ਬੱਚੇ ਨੂੰ ਵੀ ਪਤਾ ਵਾ ਕਿ YouTube ਤੋਂ ਕਮਾਈ ਕਰਕੇ ਬਹੁਤ ਹੀ ਚੰਗਾ ਪੈਸਾ ਕਮਾਇਆ ਜਾਂਦਾ ਵਾ। ਅੱਜ ਦੇ ਟਾਈਮ ਵਿੱਚ ਸੋਸ਼ਲ ਮੀਡੀਆ ਪੈਸਾ ਦੇ ਰਿਹਾ ਵਾ, ਪਰ ਆਪਾਂ ਨੂੰ ਪੈਸਾ ਲੈਣਾ ਨਹੀਂ ਆਉਂਦਾ। ਪੈਸਾ ਲੈਣਾ ਕਿਉਂ ਨਹੀਂ ਆਉਂਦਾ? ਕਿਉਂਕਿ ਆਪਾਂ ਨੂੰ ਕੋਈ ਸਹੀ ਜਾਣਕਾਰੀ ਦੇਣ ਵਾਲਾ ਹੈ ਨਹੀਂਗਾ। ਜਦੋਂ ਆਪਾਂ ਮਤਲਬ ਕਿ ਕਿਸੇ ਦੀ ਵੀਡੀਓ ਦੇਖਦੇ ਹਾਂ, ਉਹ ਅਗਲਾ ਪਹਿਲਾਂ ਪਹਿਲਾਂ ਮਤਲਬ ਦੋ ਚਾਰ ਟੌਪਿਕ ਸਹੀ ਜਿਹੀ ਦੱਸਦੀ, ਤੀਸਰੇ 'ਚ ਕਨਫਿਊਜ਼ ਜਿਹਾ ਹੋ ਜਾਂਦੇ ਹਾਂ, ਆਪਾਂ ਚੱਕ ਕੇ ਵੀਡੀਓ ਛੱਡ ਦਿੰਦੇ ਹਾਂ, ਚਲੋ ਛੱਡੋ ਪਰਾਂ। ਇਸ ਲਈ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸਿੰਪਲ ਜਿਹੀ ਵੀਡੀਓ ਬਣਾਈ ਹੈ, ਖਾਸ ਕਰਕੇ ਮੇਰੀਆਂ ਭੈਣਾਂ ਵਾਸਤੇ, ਜਿਹੜੀਆਂ ਮੇਰੀਆਂ ਭੈਣਾਂ ਵਿੱਚ ਹੁਨਰ ਹੈਗਾ ਵਾ, ਪਰ ਉਹ ਵੀ ਪੈਸਾ ਬਾਹਰ ਜਾ ਕੇ ਨਹੀਂ ਕਮਾ ਸਕਦੀਆਂ, ਪਰ ਉਹ ਘਰੇ ਰਹਿ ਕੇ ਹੀ ਆਪਣੀ ਕਲਾ ਕਰਕੇ ਹੀ ਪੈਸਾ ਕਮਾ ਸਕਦੀਆਂ ਵਾ। ਚਲੋ ਅੱਜ ਆਪਾਂ ਤੁਹਾਡੇ ਨਾਲ ਇਹ ਡਿਸਕਸ ਕਰਦੇ ਹਾਂ ਕਿ ਉਹ ਕਿਹੜੀਆਂ ਗੱਲਾਂ ਵਾ। ਹਾਂਜੀ, ਸਭ ਤੋਂ ਪਹਿਲਾਂ ਮੁਸ਼ਕਿਲ ਇਹ ਆ ਰਹੀ ਹੈ ਕਿ ਕਈ ਭੈਣਾਂ ਕਹਿ ਰਹੀਆਂ ਕਿ ਅਸੀਂ ਫੇਸ ਨਹੀਂ ਦਿਖਾ ਸਕਦੀਆਂ ਤੇ ਨਾ ਹੀ ਅਸੀਂ ਆਪਣੀ ਆਵਾਜ਼ ਨੂੰ ਰਿਕਾਰਡ ਕਰ ਸਕਦੀਆਂ। ਇਸ ਵਿੱਚ ਕੋਈ ਵੱਡੀ ਗੱਲ ਨਹੀਂ, ਤੁਸੀਂ ਬਿਨਾਂ ਫੇਸ ਦਿਖਾਏ, ਬਿਨਾਂ ਆਪਣੀ ਆਵਾਜ਼ ਰਿਕਾਰਡ ਕੀਤੇ ਵੀ ਪੈਸਾ ਕਮਾ ਸਕਦੇ ਹੋ। ਉਹ ਪੈਸਾ ਕਿੱਦਾਂ ਕਮਾ ਸਕਦੇ ਹੋ? ਇਸ ਕਰਕੇ ਤੁਸੀਂ ਆਪਣਾ ਨਾਮ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ, ਤੁਸੀਂ ਕਿਹੜੇ ਚੈਨਲ ਬਾਰੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਇਹ ਜ਼ਰੂਰ ਕਮੈਂਟ ਦੇ ਵਿੱਚ ਲਿਖਣਾ ਵਾ, ਤਾਂ ਆਪਾਂ ਉਸ ਦੇ ਅਕੋਰਡਿੰਗ ਹੀ ਅਗਲੀਆਂ ਅਗਲੀਆਂ ਵੀਡੀਓ ਲੈ ਕੇ ਆਵਾਂਗੇ। ਪਹਿਲਾ ਪੁਆਇੰਟ ਹੈਗਾ ਸਿਲਾਈ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਕਰਦੀਆਂ ਵਾ, ਉਹਨਾਂ ਲਈ ਤਾਂ ਇਹ ਬੈਸਟ ਟੌਪਿਕ ਹੈ ਕਿ ਅੱਜ ਦੇ ਟਾਈਮ ਵਿੱਚ ਬੁੜੀਆਂ ਨੂੰ, ਭੈਣਾਂ ਨੂੰ ਮੇਰੇ ਨੂੰ ਜ਼ਿਆਦਾ ਕਰੇਜ਼ ਹੁੰਦਾ ਵੀ ਸੂਟਾਂ ਦਾ ਕਰੇਜ਼ ਜ਼ਿਆਦਾ ਹੁੰਦਾ ਵਾ। ਇਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਕਰਦੀਆਂ ਵੀ ਆ, ਉਹ ਫੋਨਾਂ ਉੱਤੇ ਵੀ ਨਵੇਂ ਤੋਂ ਨਵੇਂ ਡਿਜ਼ਾਈਨ ਦੇਖਦੀਆਂ ਵਾ, ਨਵੇਂ ਤੋਂ ਨਵੇਂ ਡਿਜ਼ਾਈਨ ਦੇਖਦੇ ਆ। ਇੱਕ ਆਏਂ ਆ ਵੀ ਹਰ ਇੱਕ ਔਰਤ ਆ, ਹਰ ਇੱਕ ਭੈਣ ਆਈ ਹੈ ਨਾ, ਉਹ ਨਵਾਂ ਡਿਜ਼ਾਈਨ ਉਹਨਾਂ ਨੂੰ ਫੋਨਾਂ ਤੋਂ ਹੀ ਪਤਾ ਲੱਗਦਾ ਕਿ ਅੱਜ ਦੇ ਟਾਈਮ ਵਿੱਚ ਆਹ ਨਵਾਂ ਟ੍ਰੈਂਡ ਚੱਲ ਰਿਹਾ ਵਾ, ਆਹ ਚੀਜ਼ਾਂ ਦਾ ਫੋਨਾਂ ਤੋਂ ਹੀ ਪਤਾ ਲੱਗਦਾ। ਤੁਸੀਂ ਸਿਲਾਈ ਵਾਲਾ ਚੈਨਲ ਬਣਾਓ ਆਪਣਾ, ਉਸ ਉੱਤੇ ਤੁਸੀਂ ਵੀਡੀਓ ਅਪਲੋਡ ਕਰੋ ਸਿਲਾਈ ਨਾਲ ਰਿਲੇਟਡ, ਜਾਂ ਨੈਕ ਦੀਆਂ, ਜਾਂ ਤੁਸੀਂ ਸੂਟ ਕਿਵੇਂ ਸੀਨੇ ਹੈਗੇ। ਤੁਸੀਂ ਹਰ ਇੱਕ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਨਾ ਇੱਕ ਮੈਸੇਜ ਦੇਣਾ ਵਾ, ਤੁਸੀਂ ਹਰ ਇੱਕ ਚੀਜ਼ ਦੇ ਵਿੱਚ ਆਪਣੀ ਕਲਾ ਦਿਖਾਉਣੀ ਆ। ਇਸ ਲਈ ਤੁਹਾਨੂੰ ਮਤਲਬ ਕਿ ਫੇਸ ਦਿਖਾਉਣ ਦੀ ਵੀ ਜ਼ਰੂਰਤ ਹੈਗੀ ਗੀ, ਠੀਕ ਹੈ ਜੀ। ਜੇ ਤੁਸੀਂ ਆਵਾਜ਼ ਵੀ ਰਿਕਾਰਡ ਕਰਨੀ, ਆਪਣੀ ਆਵਾਜ਼ ਰਿਕਾਰਡ ਕਰ ਸਕਦੇ ਹੋ, ਪਰ ਤੁਸੀਂ ਆਵਾਜ਼ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਨੰਬਰ 2 ਹੈਗਾ ਕੁਕਿੰਗ ਚੈਨਲ। ਪਰ ਕੁਕਿੰਗ ਚੈਨਲ ਅੱਜ ਦੇ ਟਾਈਮ ਵਿੱਚ ਕੁਕਿੰਗ ਚੈਨਲ ਚੱਲਣਾ ਤਾਂ ਪੈਂਦਾ ਵਾ, ਪਰ ਆਪਾਂ ਨੂੰ ਉਸ ਲਈ ਮਤਲਬ ਕਿ ਜਿਹੜੇ ਵੱਡੇ ਵੱਡੇ ਜਾਣੀ ਜ਼ਿਆਦਾ ਵੱਡੇ ਚੈਨਲ ਆ, ਹੈ ਨਾ, ਉਹਨਾਂ ਦੇ ਚੈਨਲ ਬਹੁਤ ਜ਼ਿਆਦਾ ਚੱਲ ਰਹੇ ਆ, ਪਰ ਆਪਾਂ ਇਸ ਕਰਕੇ ਡਰ ਜਾਂਦੇ ਹਾਂ ਕਿ ਆਪਾਂ ਕੁਕਿੰਗ ਚੈਨਲ ਨਹੀਂ, ਆਪਾਂ ਕੁਕਿੰਗ ਚੈਨਲ ਨਹੀਂ ਬਣਾਉਣਾ। ਪਰ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ ਕਿ ਕਦੋਂ ਟਾਈਮ ਪਲਟ ਜਾਵੇ। ਜੇਕਰ ਤੁਸੀਂ ਇੱਦਾਂ ਨਹੀਂ ਹੈਗਾ ਤੁਸੀਂ ਕੁਕਿੰਗ ਚੈਨਲ ਬਣਾਉਣਾ ਵਾ, ਤੁਸੀਂ ਜ਼ਿਆਦਾ ਹਾਈ ਫਾਈ ਕਿਚਨ ਹੀ ਚਾਹੀਦੀ ਹੈ ਤੁਹਾਨੂੰ, ਹਾਈ ਫਾਈ ਸਮਾਨ ਹੀ ਚਾਹੀਦਾ, ਇੱਦਾਂ ਨਹੀਂ। ਤੁਸੀਂ ਕੁਕਿੰਗ ਚੈਨਲ ਬਣਾ ਸਕਦੇ ਹੋ। ਸਿਰਫ ਨੋਰਮਲ ਘਰ ਤੋਂ ਜਿਹੜਾ ਕੁਛ ਬਣਾਉਂਦੇ ਹੋ ਤੁਸੀਂ, ਉਸ ਨੂੰ ਪੇਸ਼ ਵਧੀਆ ਕਰਨਾ ਵਾ, ਵਧੀਆ ਢੰਗ ਤਰੀਕੇ ਨਾਲ। ਦੂਸਰਾ ਵਾ ਕੁਕਿੰਗ ਚੈਨਲ। ਤੀਸਰਾ ਹੋ knowledge channel. ਜਿੱਦਾਂ ਮੇਰੀਆਂ ਬਹੁਤ ਸਾਰੀਆਂ ਭੈਣਾਂ ਨੂੰ ਇੰਟਰਸਟਿੰਗ ਸਟੋਰੀਆਂ ਇੰਟਰਸਟਿੰਗ ਹੁੰਦੀਆਂ ਵਾ, ਉਹ ਵਧੀਆ ਬਿਆਨ ਕਰ ਸਕਦੀਆਂ। ਤੁਸੀਂ ਸਟੋਰੀਆਂ ਵਾਲਾ, ਕਹਾਣੀਆਂ ਵਾਲਾ ਇੰਟਰਸਟਿੰਗ ਚੈਨਲ ਵੀ ਬਣਾ ਸਕਦੇ ਹੋ, ਜਿਸ ਵਿੱਚ ਤੁਹਾਡੀ ਆਵਾਜ਼ ਦੀ ਵੀ ਨਹੀਂ ਜ਼ਰੂਰਤ ਹੈਗੀ, ਤੁਸੀਂ ਵਾਇਸ ਚੇਂਜ ਵੀ ਕਰ ਸਕਦੇ ਹੋ, ਤੁਹਾਨੂੰ ਫੇਸ ਦਿਖਾਉਣ ਦੀ ਵੀ ਬਿਲਕੁਲ ਨਹੀਂ ਜ਼ਰੂਰਤ ਹੈਗੀ। ਚੌਥਾ ਹੈਗਾ ਜਿਹੜੀਆਂ ਮੇਰੀਆਂ ਭੈਣਾਂ ਨੂੰ ਮਤਲਬ ਕਿ ਹੁਣ ਬੱਚਿਆਂ ਦੀ ਤਰ੍ਹਾਂ ਆਪਾਂ ਸ਼ੌਂਕ ਹੁੰਦਾ ਆਪਣੀ ਗੇਮ ਖੇਡਣ ਦਾ, ਤੁਸੀਂ ਗੇਮਿੰਗ ਚੈਨਲ ਵੀ ਬਣਾ ਸਕਦੇ ਹੋ। ਜਿਨ੍ਹਾਂ ਨੂੰ ਘਰ ਤੋਂ ਫ੍ਰੀ ਹੁੰਦੇ ਆ, ਕੰਮ ਕਰਕੇ ਫ੍ਰੀ ਹੋ ਜਾਂਦੇ, ਗੇਮ ਖੇਡਣ ਦਾ ਸ਼ੌਂਕ, ਤੁਸੀਂ ਗੇਮਿੰਗ ਚੈਨਲ ਵੀ ਬਣਾ ਸਕਦੇ ਹੋ। ਅਤੇ ਪੰਜਵਾਂ ਹੈਗਾ vlog ਚੈਨਲ। ਜੇਕਰ ਤੁਹਾਨੂੰ ਕੋਈ ਵੀ ਮਤਲਬ ਕਿ ਪ੍ਰੋਬਲਮ ਨਹੀਂ ਹੈਗੀ, ਤੁਸੀਂ ਆਪਣਾ ਫੇਸ ਦਿਖਾ ਸਕਦੇ ਹੋ, ਆਪਣੀ ਆਵਾਜ਼ ਰਿਕਾਰਡ ਕਰ ਸਕਦੇ ਹੋ, ਤੁਸੀਂ ਵਲੋਗਿੰਗ ਵੀ ਕਰ ਸਕਦੇ ਹੋ। ਹਰ ਇੱਕ ਕੋਈ ਵੀ ਟੌਪਿਕ ਤੁਸੀਂ ਕਰਨਾ ਵਾ, ਹਰ ਟੌਪਿਕ ਦੇ ਵਿੱਚ ਹੀ ਪੈਸਾ ਵਾ, ਪਰ ਉਸ ਨੂੰ ਤੁਸੀਂ ਬੜੇ ਧਿਆਨ ਦੇ ਨਾਲ ਹੀ ਕੰਮ ਨੂੰ ਕਰਨਾ ਵਾ, ਕੰਮ ਨੂੰ ਕੰਮ ਸਮਝ ਕੇ ਹੀ ਕਰਨਾ ਹੈ, ਕੋਈ ਲਾਪਰਵਾਹੀ ਨਹੀਂ ਕਰਨੀ ਗੀ। ਨਾ ਹੀ ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਪੈਣੀ ਹੈ, ਨਾ ਹੀ ਤੁਹਾਨੂੰ ਕਿਸੇ ਥੱਲੇ ਲਾ ਕੇ ਕੰਮ ਕਰਨ ਦੀ ਲੋੜ ਪੈਣੀ ਹੈ। ਤੁਹਾਨੂੰ ਆਪਣਾ ਤੁਹਾਡਾ ਖੁਦ ਦਾ ਕੰਮ ਹੋਊਗਾ। ਬਸ ਆਪਾਂ ਨੂੰ ਦਿਨ ਵਿੱਚ ਥੋੜ੍ਹਾ ਜਿਹਾ ਟਾਈਮ YouTube ਨੂੰ ਦੇਣਾ ਪੈਣਾ ਵਾ, ਜਿਸ 'ਤੇ ਆਪਾਂ ਬੈਠ ਕੇ ਸਹੀ ਤਰ੍ਹਾਂ ਕੰਮ ਕਰਾਂਗੇ, ਠੀਕ ਹੈ ਜੀ। ਇਸ ਦੇ ਨਾਲ ਆਪਣਾ ਟਾਈਮ ਪਾਸ ਵੀ ਹੋਊਗਾ, ਆਪਣੇ ਕੋਲ ਪੈਸਾ ਵੀ ਆਊਗਾ ਅਤੇ ਆਪਾਂ ਵਧੀਆ ਆਪਣੀ ਜ਼ਿੰਦਗੀ ਇੰਜੋਏ ਵੀ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਸ ਵਿੱਚ ਇੰਟਰਸਟ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਿਓ ਕਿ ਤੁਹਾਨੂੰ ਕਿਹੜਾ ਚੈਨਲ ਬਣਾਉਣ ਵਿੱਚ ਤੁਹਾਡੀ ਦਿਲਚਸਪੀ ਆ। ਆਪਾਂ ਨੈਕਸਟ ਪਾਰਟ ਉਹਦੇ ਲਈ ਹੀ ਲੈ ਕੇ ਆਵਾਂਗੇ, ਠੀਕ ਹੈ ਜੀ।